ਗੱਲਬਾਤ ਕਰਾਂਗੇ ਐਮਰਜੈਂਸੀ ਫਿਲਮ ਦੇ ਬਾਰੇ। ਐਮਰਜੈਂਸੀ ਫਿਲਮ ਕੰਗਣਾ ਰਣੌਤ ਦੇ ਵਿੱਚ ਵੱਲੋਂ ਬਣਾਈ ਗਈ ਹੈ। ਕੰਗਣਾ ਰਣੌਤ ਉਹੀ ਸ਼ਖਸ ਹੈ ਜਿਹਦੇ ਵੱਲੋਂ ਪਹਿਲਾਂ ਚਰਚਾ ਦੇ ਵਿੱਚ ਰਿਹਾ ਗਿਆ, ਚਾਹੇ ਸਿੱਖਾਂ ਦੇ ਖਿਲਾਫ ਬੋਲਿਆ ਗਿਆ, ਕਿਸੇ ਵੀ ਤਰ੍ਹਾਂ ਦਾ ਇਹਦੇ ਵੱਲੋਂ ਮੌਕਾ ਨਹੀਂ ਗਵਾਇਆ ਗਿਆ, ਚਾਹੇ ਕਿਸਾਨੀ ਅੰਦੋਲਨ ਹੋਵੇ, 100-100 ਰੁਪਏ ਦੇ ਦਿਹਾੜੀਆਂ ਤੇ ਦੱਸਣਾ ਬੀਬੀਆਂ ਨੂੰ, ਜਾਂ ਹੋਰ ਬਹੁਤ ਤਰ੍ਹਾਂ ਦੇ ਜਿਹੜੇ ਇਹੋ ਜਿਹੇ ਸ਼ਬਦ ਬੋਲ ਕੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਦਾ ਕੰਮ ਵੀ ਕੀਤਾ ਤੇ ਚਰਚਾ 'ਚ ਰਹਿਣ ਦਾ ਕੰਮ ਵੀ ਕੀਤਾ, ਜਿਹਦਾ ਸੋਹਣਾ ਫਲ ਉਹਨੂੰ ਐਮਪੀ ਬਣਾ ਕੇ ਕੇਂਦਰ ਸਰਕਾਰ ਨੇ ਦਿੱਤਾ ਵੀ ਹੈ। ਪਰ ਹੁਣ ਉਹਦੇ ਵੱਲੋਂ ਇੱਕ ਐਮਰਜੈਂਸੀ ਫਿਲਮ ਬਣਾਈ ਗਈ ਹੈ। ਐਮਰਜੈਂਸੀ ਫਿਲਮ ਇੰਦਰਾ ਗਾਂਧੀ ਤੇ ਬਣਾਈ ਗਈ ਹੈ। ਇੰਦਰਾ ਗਾਂਧੀ ਦੇ ਕਿਰਦਾਰ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਤੇ ਉਹਦੇ ਵਿੱਚ ਇੱਕ ਜੋੜੀ ਨੇ ਵੀ ਕੰਮ ਕੀਤਾ ਸੀ, ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ। ਹੁਣ ਉਹ ਉਸੇ ਤਰ੍ਹਾਂ ਦੇ ਦੋ ਭਰਾਵਾਂ ਦੀ ਜੋੜੀ ਜਿਹੜੀ ਸਾਹਮਣੇ ਆਈ ਹੈ, ਜਿਨ੍ਹਾਂ ਦੇ ਵੱਲੋਂ ਇਸ ਫਿਲਮ ਦੇ ਖਿਲਾਫ ਪਟੀਸ਼ਨ ਜਿਹੜੀ ਆ ਉਹ ਦਾਇਰ ਕਰ ਦਿੱਤੀ ਗਈ ਹੈ। ਗੁਰਵਿੰਦਰ ਸਿੰਘ ਤੇ ਜਗਮੋਹਨ ਸਿੰਘ ਦੇ ਵੱਲੋਂ, ਜਿਹੜੇ ਦੋ ਨੌਜਵਾਨ ਸਾਹਮਣੇ ਆਏ, ਉਹਨਾਂ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਹੈ ਕਿ ਇਹ ਫਿਲਮ ਦੇ ਵਿੱਚ ਜਿਹੜੇ ਸੀਨ ਟ੍ਰੇਲਰ ਦੇ ਵਿੱਚ ਦਿਖਾਏ ਗਏ ਉਹ ਹੀ ਬਹੁਤ ਇਤਰਾਜ਼ਯੋਗ ਨੇ ਤੇ ਪੂਰੀ ਫਿਲਮ ਦੇ ਵਿੱਚ ਕੀ ਕੁਝ ਹੋਊਗਾ। ਉਹ ਜਿਹੜੀ ਪਟੀਸ਼ਨ ਦਾਇਰ ਹੋਣ ਤੋਂ ਬਾਅਦ ਕੀ ਸੈਂਸਰ ਬੋਰਡ ਦੇ ਵੱਲੋਂ ਜਿਹੜੀ ਮਾਨਤਾ ਦਿੱਤੀ ਗਈ ਸੀ, ਕਿ ਇਹਦੇ ਤੇ ਪਾਬੰਦੀ ਲੱਗਦੀ ਹੈ, ਮਾਨਤਾ ਵਾਪਸ ਲਈ ਜਾਂਦੀ ਹੈ, ਫਿਲਮ ਰੋਕੀ ਜਾਂਦੀ ਹੈ, ਸੀਨ ਕੱਟ ਕੀਤੇ ਜਾਂਦੇ ਜਾਂ ਕੀ ਕੁਝ ਹੋਊਗਾ, ਇਸ ਸੰਬੰਧੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਗੁਰਵਿੰਦਰ ਸਿੰਘ ਤੇ ਜਗਮੋਹਨ ਸਿੰਘ ਦਾ ਕੀ ਕਹਿਣਾ। ਆਪਾਂ ਉਹਨਾਂ ਨੂੰ ਵੀ ਕਾਲ ਲਾਈਨ ਤੇ ਲੈ ਕੇ ਉਹਨਾਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਹੜੇ ਸੀਨਾਂ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ ਨਾਰਾਜ਼ਗੀ ਸੀ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ Punjab and Haryana High Court ਦੇ ਵਿੱਚ ਇੱਕ ਜਿਹੜੀ ਆ ਪਟੀਸ਼ਨ ਜਿਹੜੀ ਆ ਉਹ ਦਾਇਰ ਕੀਤੀ ਗਈ ਹੈ। ਆਪਾਂ ਗੱਲਬਾਤ ਕਰਦੇ ਹਾਂ ਗੁਰਵਿੰਦਰ ਸਿੰਘ ਦੇ ਨਾਲ। ਗੁਰਵਿੰਦਰ ਸਿੰਘ ਜੀ, ਤੁਹਾਡੇ ਕੋਲ ਕੀ ਜਾਣਕਾਰੀ ਹੈ ਇਹਦੇ ਬਾਰੇ ਜਿਹੜੀ ਤੁਸੀਂ ਐਮਰਜੈਂਸੀ ਫਿਲਮ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਹੈ ਜੀ?
ਦੇਖੋ ਜੀ, ਹਲੇ ਤਾਂ ਇਹਦਾ ਟ੍ਰੇਲਰ ਆਇਆ, ਫਿਲਮ ਤਾਂ ਚਲੋ ਆਈ ਨਹੀਂ। ਟ੍ਰੇਲਰ 'ਚ ਇਹਨਾਂ ਨੇ ਉਹ ਤਰੀਕੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰੀ ਕਿ ਪਹਿਲਾਂ ਤਾਂ ਇਹਨੂੰ ਹੋਰ ਐਂਡ 'ਚ ਲਿਆ ਕੇ ਆਪਣੇ ਵਾਲੇ ਸੀਨ ਪਾਏ, ਚਲੋ ਪਹਿਲਾਂ ਤਾਂ ਕੋਈ ਹੋਰ ਗੱਲਾਂ ਦਿਖਾ ਰਹੇ ਜੋ ਵੀ ਹੈ, ਆਪਣੇ ਸੀਨਾਂ 'ਚ ਇੱਕ ਤਾਂ ਇਹ ਦਿਖਾ ਰਹੇ ਵੀ ਆਪਾਂ ਹਿੰਦੂਆਂ ਨੂੰ ਕੱਢ ਕੇ ਬੱਸਾਂ 'ਚੋਂ ਮਾਰ ਰਹੇ। ਤੁਸੀਂ ਦੇਖੋ ਵੀ ਸੰਤ ਜਰਨੈਲ ਸਿੰਘ ਸਮੇਂ ਸੰਤਾਂ ਨੇ ਤਾਂ ਜਿਹੜੇ ਜੇਲ੍ਹ 'ਚ ਸੰਤ ਰਹਿ ਕੇ ਆਏ ਫਰੀਦਕੋਟ ਜੇਲ੍ਹ 'ਚ, ਉੱਥੇ ਸੰਤਾਂ ਨੇ ਮੰਦਿਰ ਬਣਾਇਆ। ਕਿਸੇ ਦੀ ਦੁਕਾਨ ਸੜ ਗਈ ਕਿਸੇ ਹਿੰਦੂ ਦੀ, ਸੰਤਾਂ ਨੇ 7000 ਰੁਪਏ ਉੱਥੇ ਦਿਆ। ਤੇ ਜੇ ਸਿੱਖਾਂ ਦਾ ਕਿਰਦਾਰ ਇਦਾਂ ਦਾ ਹੁੰਦਾ, ਫਿਰ ਸੰਤਾਂ ਨੂੰ ਇਹ ਕਰਨ ਦੀ ਕੀ ਲੋੜ ਸੀ? ਤਾਂ ਤੁਸੀਂ ਦੇਖੋ ਸੰਤਾਂ ਦੇ ਨਾਲ ਜਿਹੜੇ ਅੰਦਰ ਸ਼ਹੀਦ ਹੋਏ ਸਿੰਘ, ਮੈਂ ਤੁਹਾਨੂੰ ਉਹਨਾਂ ਦੀ ਡਿਟੇਲ ਦੇ ਦੂੰਗਾ, ਜਿਹੜੀ ਹਰਿਮੰਦਰ ਸਾਹਿਬ ਗੈਲਰੀ ਬਣੀ ਹੈ ਨਾ ਉੱਥੇ, ਤੁਸੀਂ ਦੇਖੋ ਜਾ ਕੇ, ਉਹਦੇ ਵਿੱਚ ਵੀ ਹਿੰਦੂ ਸ਼ਾਮਲ ਨੇ। ਪਰ ਜਿਹੜੀ ਇਹ ਚੀਜ਼ ਦਿਖਾਈ ਗਈ ਹੈ ਕਿ ਬੱਸਾਂ ਚੋਂ ਕੱਢ ਕੱਢ ਸਿੱਖ ਮਾਰੇ, ਇਹ ਸਿੱਖਾਂ ਦਾ ਕੰਮ ਨਹੀਂ ਸੀ, ਇਹ ਸਰਕਾਰ ਦੇ ਕੈਟਾਂ ਦਾ ਕੰਮ ਸੀ ਜੋ ਸਰਕਾਰ ਨੇ ਕਰਵਾਇਆ, ਜੋ ਰਾਤ ਨੂੰ ਦਾਰੂ ਪੀ ਕੇ ਦਮਾਲੇ ਬੰਨ੍ਹ ਕੇ ਭੇਜਦੀ ਸਰਕਾਰ ਹੈ, ਉਹਨਾਂ ਦੇ ਕੰਮ ਸੀ। ਤਾਂ ਇਹਦੇ ਨਾਲ ਇਹ ਦਿਖਾਉਣਾ ਚਾਹ ਰਹੇ ਕਿ ਜੋ ਜਿਹੜੀ ਬਹੁ ਗਿਣਤੀ ਹੈ, ਜੋ ਸਿੱਖਾਂ ਦੇ ਭਾਰੂ ਪੈ ਰਹੀ ਘੱਟ ਗਿਣਤੀ ਨੂੰ ਦਬਾਉਣ ਵਾਸਤੇ, ਕਿਉਂਕਿ ਇਹਨਾਂ ਕੋਲ ਸੈਂਸਰ ਬੋਰਡ ਹੈ, ਉਹ ਜੋ ਚਾਹਣ ਉਹ ਦਿਖਾ ਦੇਣ। ਜੇ ਸਿੱਖਾਂ ਨੇ ਕੋਈ ਜਸਵੰਤ ਸਿੰਘ ਖਾਲੜਾ ਦੀ ਜਾਂ ਕੋਈ ਹੋਰ ਫਿਲਮ ਦਿਖਾਉਣੀ ਤਾਂ ਉਹਦੇ ਵਾਸਤੇ ਉਹਨਾਂ ਨੂੰ ਪਰਮਿਸ਼ਨਾਂ ਨਾ ਮਿਲਣੀਆਂ, ਇਹ ਘੱਟ ਗਿਣਤੀ ਨਾਲ ਧੱਕਾ। ਤੇ ਇਹਦੇ ਵਾਸਤੇ ਅਸੀਂ ਇਸ ਸਰਕਾਰ ਤੱਕ ਇਹ ਪਹੁੰਚ ਕੀਤੀ ਹੈ, ਕਿਉਂਕਿ ਜੇ ਜੋ ਕੋਈ ਗਲਤ ਕਰੂਗਾ, ਜੇਕਰ ਤੁਸੀਂ ਕਹਿੰਦੇ ਹੋ ਕਿ ਸੱਚਮੁੱਚ ਡੈਮੋਕ੍ਰੇਸੀ ਹੈ, ਤਾਂ ਥੋੜਾ ਬਹੁਤਾ ਤਾਂ ਇਹਨਾਂ ਨੂੰ ਇੱਥੇ ਆ ਕੇ ਕੋਈ ਜਵਾਬ ਦੇਣਾ ਪਵੇਗਾ ਨਾ।
ਠੀਕ ਹੈ, ਤੁਹਾਨੂੰ ਲੱਗਦਾ ਕਿ ਜਿਹੜੇ ਬਾਹਰ ਬੈਠੇ ਲੋਕਾਂ ਉਹਨਾਂ ਦਾ ਨੁਕਸਾਨ ਵੀ ਕਰ ਸਕਦੇ ਆ? ਤੇ ਜਿਵੇਂ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਬਣੀ, ਉਹਨੂੰ ਰੋਕ ਲਿਆ ਤੇ ਇਹਨੂੰ ਬੜੀ ਪਹਿਲ ਦੇ ਆਧਾਰ ਤੇ ਚਲਾਉਣ ਦੀ ਕੋਸ਼ਿਸ਼ ਕਰ ਰਹੀ।
ਹਾਂ ਬਿਲਕੁਲ, ਦੇਖੋ ਕੱਲੇ ਜਸਵੰਤ ਸਿੰਘ ਖਾਲੜੇ ਦੀ ਗੱਲ ਨਹੀਂ, ਹੋਰ ਵੀ ਜੇ ਕੋਈ ਗੱਲ ਕਰੀਏ, ਪਹਿਲਾਂ ਫਿਲਮ ਜਿੱਦੇ ਸੁੱਖੇ ਦੀ ਫਿਲਮ ਕੱਢੀ ਸਿੱਖਾਂ ਨੇ, ਹੋਰ ਕੋਈ ਜੋ ਜਿਹੜੀ ਵੀ ਕੱਢਣ ਦੀ ਕੋਸ਼ਿਸ਼ ਕੀਤੀ ਹਵਾਰੇ ਤੇ ਵੀ ਆਈ, ਤਾਂ ਇੱਕ ਸਿਰਫ ਉਹਦੇ 'ਚ ਕੋਈ ਦਿਖਾਉਣ ਹੀ ਦਿੰਦੇ ਸਿੱਖਾਂ ਨੂੰ, ਤਾਂ ਮਾੜੇ ਮੋਟੇ ਦਰਮਿਆਨੇ ਸੀਨ ਦਿਖਾਉਣੇ ਪੈਂਦੇ। ਇਹ ਜੋ ਮਰਜ਼ੀ ਕਰਨ, ਇਹਨੂੰ ਕੋਈ ਦਿੱਕਤ ਨਹੀਂ, ਕਿਉਂਕਿ ਇਹ ਬਹੁ ਗਿਣਤੀ ਹੈ ਨਾ, ਇਹਨੂੰ ਲੱਗਦਾ ਵੀ ਇਹ ਜੋ ਮਰਜ਼ੀ ਕਰ ਸਕਦੇ ਆ। ਪਰ ਦੇਖੋ 1984 'ਚ ਵੀ ਜਿਵੇਂ ਵੀ ਹੋਇਆ, ਸਿੱਖਾਂ ਨੇ ਹਿੰਦੂਆਂ ਨਾਲ ਇਕੱਠੇ ਰਹੇ ਤੇ ਹੁਣ ਵੀ ਇਕੱਠੇ ਰਹਿ ਰਹੇ। ਪਰ ਜੇਕਰ ਇਹ ਕੋਈ ਇੱਦਾਂ ਦੀ ਕੁਛ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਇਹਨਾਂ ਨੂੰ ਅਸੀਂ ਸਿੱਖ ਬੈਠੇ ਨੇ, ਪੰਜਾਬੀ ਬੈਠੇ ਨੇ। ਤੁਸੀਂ ਦੇਖੋ ਕੰਗਣਾ ਫਿਲਮ ਦਾ ਇਕੱਲਾ ਅਸੀਂ ਨਹੀਂ, ਥਾਂ ਥਾਂ ਤੇ ਵਿਰੋਧ ਹੋ ਰਿਹਾ ਤੇ ਉਹਦੀ ਪਾਰਟੀ ਨੂੰ ਹੁਣ ਲੱਗ ਰਿਹਾ ਕਿ ਜਾਂ ਕੋਈ ਸਿਆਸੀ ਪੱਤਾ ਖੇਡਣ ਦੀ ਕੋਸ਼ਿਸ਼ ਕਰ ਰਹੀ ਬੇਸ਼ੱਕ ਬੀਜੇਪੀ, ਪਰ ਹੁਣ ਲੱਗ ਰਿਹਾ ਕਿ ਫਿਲਮ ਜਾਣਬੁੱਝ ਕੇ ਬਣਾਈ ਗਈ ਹੈ ਤੇ ਇਹ ਸਿੱਖਾਂ ਦੇ ਜ਼ਖਮਾਂ ਤੇ ਨੂਨ ਪਾਉਣ ਦਾ ਕੰਮ ਕਰ ਰਹੀ ਹੈ।
ਠੀਕ, ਹੁਣ ਆਪਾਂ ਗੱਲਬਾਤ ਗੁਰਵਿੰਦਰ ਸਿੰਘ ਦੇ ਨਾਲ ਕੀਤੀ ਸੀ ਤੇ ਹੁਣ ਆਪਣੀ ਗੱਲਬਾਤ ਜਿਹੜੀ ਆ ਜਗਮੋਹਨ ਸਿੰਘ ਦੇ ਨਾਲ ਹੁੰਦੀ ਆ ਕਿ ਜਗਮੋਹਨ ਸਿੰਘ ਦੇ ਵੀ ਕੀ ਕਹਿਣਾ ਇਸ ਦੇ ਸੰਬੰਧੀ।
ਉਹਦੇ ਵਿੱਚ ਦੇਖੋ, ਟ੍ਰੇਲਰ ਦੇ ਵਿੱਚ ਜਿਹੜਾ ਇੱਕ ਸੀਨ ਦਿਖਾਇਆ ਜਾ ਰਿਹਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦਿਖਾਇਆ ਜਾ ਰਿਹਾ ਕਿ ਜਦੋਂ ਆਪਣਾ ਖਾੜਕੂ ਦੌਰ ਸੀਗਾ, ਉਹਦੇ ਵਿੱਚ 90-92 ਦੇ ਵਿੱਚ ਉਹਦੇ ਵਿੱਚੋਂ ਬੱਸਾਂ ਦੇ ਵਿੱਚੋਂ ਹਿੰਦੂ ਭਰਾਵਾਂ ਨੂੰ ਕੱਢ ਕੇ ਸਿੱਖਾਂ ਵੱਲੋਂ ਮਾਰਿਆ ਜਾ ਰਿਹਾ।
ਠੀਕ ਹੈ।
ਹਾਂਜੀ ਹਾਂ, ਉਹਦੇ ਵਿੱਚ ਇੱਦਾਂ ਹੈ ਵੀ ਇਹ ਸਿੱਖਾਂ ਦੇ ਅਕਸ ਨੂੰ ਢਾਹ ਲਾਈ ਜਾ ਰਹੀ ਹੈ ਜੀ।
ਹੂੰ।
ਇੱਦਾਂ ਦਾ ਇਹਦੇ ਵਿੱਚੋਂ ਹਿੰਦੂ ਸਿੱਖਾਂ ਨੂੰ ਭੜਕਾਇਆ ਜਾ ਰਿਹਾ। ਇਸ ਮੁੱਦੇ 'ਤੇ ਇੱਦਾਂ ਵੀ ਦੰਗੇ ਭੜਕਣ ਦਾ ਵੀ ਦੇਖੋ ਕੁਛ ਵੀ ਹੋ ਸਕਦਾ ਹੈ ਜਦੋਂ ਕੁਛ ਇਸ ਤਰ੍ਹਾਂ ਦਾ ਦਿਖਾਇਆ ਜਾਵੇ, ਹੈ ਨਾ, ਸਿੱਖਾਂ ਦੇ ਅਕਸ ਨੂੰ ਢਾਹ ਲਾਈ ਜਾ ਰਹੀ
ਠੀਕ ਹੈ।
ਜੀ। ਅਤੇ ਅਗਲਾ ਇੱਕ ਇਹ ਹੈ ਜੀ ਉਹਦੇ ਵਿੱਚ ਕਿ ਸੰਤਾਂ ਨੂੰ ਕਾਂਗਰਸ ਦਾ ਏਜੰਟ ਦੱਸਿਆ ਜਾ ਰਿਹਾ ਹੈ, ਉਹਦੇ 'ਚੋਂ ਸੌਦੇਬਾਜ਼ੀ ਕਰਦੇ ਦਿਖਾਏ ਜਾ ਰਹੇ ਨੇ ਸੰਤ ਬਾਬਾ ਜਰਨੈਲ ਸਿੰਘ ਨੂੰ, ਭਿੰਡਰਾਂ ਵਾਲਿਆਂ ਨੂੰ।
ਅੱਛਾ, ਇੱਕ ਤਾਂ ਇਹ ਹੋ ਗਿਆ।
ਅਤੇ ਉਹਦੇ ਵਿੱਚ ਕਿਹਾ ਜਾ ਰਿਹਾ ਕਿ ਤੁਹਾਨੂੰ ਵੋਟਾਂ ਦੀ ਲੋੜ ਹੈ ਅਤੇ ਸਾਨੂੰ ਖਾਲਿਸਤਾਨ ਦੀ, ਇੱਦਾਂ ਦੀ ਕੋਈ ਸੌਦੇਬਾਜ਼ੀ ਕਰਕੇ ਸੰਤਾਂ ਨੂੰ ਕਾਂਗਰਸ ਦਾ ਏਜੰਟ ਸਾਬਤ ਕਰਿਆ ਜਾ ਰਿਹਾ। ਉਹ ਸੰਤਾਂ ਦੇ ਅਕਸ ਨੂੰ ਢਾਹ ਲਾਈ ਜਾ ਰਹੀ
ਠੀਕ ਹੈ ਜੀ, ਦੋ ਹੋ ਗਏ ਪੁਆਇੰਟ।
ਜੀ।
ਤੀਜਾ ਜੀ?
ਹਾਂ, ਬਾਕੀ ਇਹ ਹੈ ਵੀ ਜਿਹੜੇ ਸਾਡੇ ਸੰਤ ਸੀਗੇ ਜੀ, ਸਾਡੇ ਟਕਸਾਲ ਦੇ 14ਵੇਂ ਮੁਖੀ ਸੀਗੇ ਇਹ, ਉਹਨਾਂ ਦੇ ਅਕਸ ਨੂੰ, ਉਹਨਾਂ ਦਾ ਕਿਰਦਾਰ ਹੈ ਜਿਹੜਾ, ਉਹ ਅਸੀਂ ਨਹੀਂ ਚਾਹੁੰਦੇ ਵੀ ਉਹ ਕਿਸੇ ਇੱਦਾਂ ਦੇ ਪਤਿਤ ਬੰਦੇ ਵੱਲੋਂ ਨਿਭਾਇਆ ਜਾਵੇ। ਮਤਲਬ ਕਿਰਦਾਰ ਤਾਂ ਨਿਭਾਇਆ ਹੀ ਨਹੀਂ ਜਾ ਸਕਦਾ ਨਾ ਸੰਤਾਂ ਦਾ।
ਹੂੰ, ਬਿਲਕੁਲ।
ਹਾਂ, ਉਹ ਇੱਕ ਪਤਿਤ ਬੰਦਾ, ਉਹ ਖਬਰੇ ਉਹ ਸਿਰੋਂ ਮੋਨਾ ਹੈ ਜੀ, ਪਤਿਤ ਹੈ ਜੀ, ਖਬਰੇ ਸ਼ਰਾਬਾਂ ਪੀਣਾ, ਕਿੱਦਾਂ ਦਾ ਉਹਦਾ ਜੀਵਨ ਹੋਊਗਾ, ਉਹਦੇ ਬਾਰੇ ਚਲੋ ਆਪਾਂ ਗੱਲ ਨਹੀਂ ਕਰਦੇ, ਪਰ ਇਹ ਸੰਤਾਂ ਦਾ ਜੋ ਕਿਰਦਾਰ ਹੈ ਇਹ ਤਾਂ ਕਿਸੇ ਵੱਲੋਂ ਵੀ ਨਿਭਾਇਆ ਨਹੀਂ ਜਾ ਸਕਦਾ। ਸਾਨੂੰ ਇਸ ਚੀਜ਼ 'ਤੇ ਇਤਰਾਜ਼ ਹੈ ਜੀ। ਸੋ ਅਸੀਂ ਜਿਹੜੀ ਉਹ ਪਟੀਸ਼ਨ ਪਾਈ ਹੈ, ਉਹਦੇ 'ਚ ਇਹ ਹੈ ਵੀ ਇਹਦੀ ਜਿਹੜੀ ਫਿਲਮ ਹੈ ਜੀ ਉਹ ਰਿਲੀਜ਼ ਨਹੀਂ ਹੋਣੀ ਚਾਹੀਦੀ, ਬੈਨ ਹੋਣੀ ਚਾਹੀਦੀ।
ਠੀਕ ਹੈ, ਤੁਸੀਂ ਇਹ ਫਿਲਮ ਬੈਨ ਕਰਨ ਲਈ ਲਾਈ ਹੈ ਜਾਂ ਉਹਦੇ ਵਿੱਚੋਂ ਸੀਨ ਕੱਟਣ ਦੀ ਗੱਲ ਕੀਤੀ ਹੈ?
ਜੀ, ਅਸੀਂ ਤਾਂ ਬੈਨ ਕਰਨ ਨੂੰ ਹੀ ਕਵਾਂਗੇ, ਬੈਨ ਹੀ ਕਰਨ ਵਾਸਤੇ ਲਾਈ।
ਜਿਹਨੇ ਸੰਤਾਂ ਦਾ ਰੋਲ ਕੀਤਾ ਉਹ ਹੈ ਕੌਣ?
ਉਹ ਕੋਈ ਮੇਰੇ ਖਿਆਲ 'ਚ ਐਕਟਰ ਹੈ ਜੀ ਕੋਈ।
ਇੰਦਰਾ ਗਾਂਧੀ ਦਾ ਰੋਲ ਕਰਨ ਵਾਲਾ ਤਾਂ ਸ਼ਾਇਦ ਕੰਗਣਾ ਰਣੌਤ ਹੀ ਆ।
ਇਹਦੇ ਕੰਗਣਾ ਰਣੌਤ ਹੈ ਜੀ।
ਹਾਂਜੀ।
ਉਹ ਕਰ ਲਏ, ਚਲੋ ਉਹਨਾਂ ਦਾ ਕੁਛ ਸਾਨੂੰ ਇਤਰਾਜ਼ ਨਹੀਂ ਜੀ, ਉਹ ਜਿਹਦਾ ਮਰਜ਼ੀ ਕਿਰਦਾਰ ਕਰਨ, ਪਰ ਸਾਡੇ ਧਰਮ 'ਤੇ ਕੋਈ ਉਂਗਲ ਚੱਕੇ ਜਾਂ ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰੇ, ਇਹ ਆਪਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ। ਜੀ।
ਕਿਉਂਕਿ ਸੰਤਾਂ ਦੇ ਤੇ ਜਦੋਂ ਅੰਮ੍ਰਿਤਪਾਲ ਸਿੰਘ ਆਏ ਸੀਗੇ ਤੇ ਉਸ ਚੀਜ਼ ਤੋਂ ਕੁਛ ਉੱਦਾਂ ਦੀਆਂ ਤਸਵੀਰਾਂ ਨੂੰ ਲੈ ਕੇ ਲੋਕਾਂ ਨੇ ਇਤਰਾਜ਼ ਜਤਾਇਆ ਸੀ, ਤੇ ਅੱਜ ਤਾਂ ਫਿਰ ਇੱਕ ਕਲੀਨ ਸ਼ੇਪ ਬੰਦਾ ਆ ਕੇ।
ਉਹਦੇ 'ਤੇ ਹਾਂ ਦੇਖੋ ਕਿੰਨਾ, ਜੀ ਜੀ ਹਾਂ, ਉਹਦੇ 'ਤੇ ਦੇਖੋ ਕਿੰਨੇ ਇਲਜ਼ਾਮ ਲਗਾਏ ਗਏ ਨੇ ਉਸ ਟਾਈਮ ਅੰਮ੍ਰਿਤਪਾਲ ਸਿੰਘ 'ਤੇ ਵੀ ਇਹ ਜੀ ਸੰਤਾਂ ਦੀ ਰੀਸ ਕਰਦਾ ਜੀ, ਕਾਪੀ ਕਰਦਾ ਜੀ। ਪਰ ਜਦੋਂ ਅੱਜ ਇੱਕ ਪਤਿਤ ਬੰਦਾ, ਸਿਰੋਂ ਮੋਨਾ ਬੰਦਾ ਜਾਂ ਪਤਾ ਨਹੀਂ ਕਿੱਦਾਂ ਦੇ ਕਿਰਦਾਰ ਦਾ ਬੰਦਾ ਅੱਜ ਸੰਤਾਂ ਦਾ ਰੋਲ ਹੀ ਅਦਾ ਕਰ ਰਿਹਾ, ਫਿਰ ਉਹਦੇ 'ਤੇ ਇਤਰਾਜ਼ ਇਹਨਾਂ ਨੂੰ ਕਿਉਂ ਨਹੀਂ ਹੋ ਰਿਹਾ?
ਹੁਣ ਜਿਹੜੀ ਆਪਾਂ ਗੁਰਵਿੰਦਰ ਸਿੰਘ ਤੇ ਜਗਮੋਹਨ ਸਿੰਘ ਦੇ ਨਾਲ ਗੱਲਬਾਤ ਕਰ ਲਈ ਗਈ ਹੈ, ਇਸ ਤੋਂ ਪਤਾ ਲੱਗਿਆ ਕਿ ਇਹ ਜਿਹੜੀ ਆ ਪਟੀਸ਼ਨ ਦੋ ਵਕੀਲਾਂ ਦੀ ਜੋੜੀ ਦੇ ਵੱਲੋਂ ਐਡਵੋਕੇਟ ਇਮਾਨ ਸਿੰਘ ਖਾਲਾ ਤੇ ਐਡਵੋਕੇਟ ਦੀਪਇੰਦਰ ਸਿੰਘ ਵਿਰਕ ਦੇ ਵੱਲੋਂ ਜਿਹੜੀ ਆ ਦਾਇਰ ਕੀਤੀ ਗਈ ਹੈ। ਤੇ ਆਪਾਂ ਐਡਵੋਕੇਟ ਦੀਪਇੰਦਰ ਸਿੰਘ ਵਿਰਕ ਦੇ ਨਾਲ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਵੱਲੋਂ ਜਿਹੜੀ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਉਹਨਾਂ ਦਾ ਜਿਹੜਾ ਕਿਹੜਾ ਪੱਖ ਹੈਗਾ ਤੇ ਕਿਸ ਤਰੀਕੇ ਦੇ ਨਾਲ ਇਹ ਫਿਲਮ ਜਿਹੜੀ ਆ ਰੋਕੀ ਜਾ ਸਕਦੀ ਹੈ, ਸੀਨ ਕੱਟ ਕੀਤੇ ਜਾ ਸਕਦੇ ਜਾਂ ਕੀ ਕੁਝ ਹੋ ਸਕਦਾ। ਐਡਵੋਕੇਟ ਦੀਪਿੰਦਰ ਸਿੰਘ ਵਿਰਕ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ Jagmeet singh khappian wali ਪੱਤਰਕਾਰ ਬੋਲਦਾ ਜੀ। ਤੇ ਤੁਸੀਂ ਇੱਕ ਰਿਟ ਦਾਇਰ ਕੀਤੀ ਆ ਹਾਈ ਕੋਰਟ ਦੇ ਵਿੱਚ ਐਮਰਜੈਂਸੀ ਫਿਲਮ ਨੂੰ ਲੈ ਕੇ ਕਿ ਜਿਹੜੀ ਉਹ ਬੈਨ ਹੋਣੀ ਚਾਹੀਦੀ ਜਾਂ ਸੀਨ ਕੱਟੇ ਜਾਣੇ ਚਾਹੀਦੇ, ਕੀ ਜਾਣਕਾਰੀ ਹੈ ਜੀ? ਮੈਂ ਉਹ ਜਾਣਕਾਰੀ ਲੈਣ ਲਈ ਕਾਲ ਕਰ ਰਿਹਾ
ਇਹ ਜੀ ਅਸੀਂ ਦੋ ਪਟੀਸ਼ਨਰ ਨੇ, ਉਹਨਾਂ ਵੱਲੋਂ ਅਸੀਂ ਰਿਟ ਦਾਇਰ ਕੀਤੀ ਹੈ ਜੀ।
ਜੀ।
ਇਹ ਰਿਟ ਜੀ ਮੇਰੇ ਵੱਲੋਂ ਤੇ ਮੇਰੇ ਨਾਲ ਜੀ ਮੇਰੇ ਕਲੀਗ ਐਡਵੋਕੇਟ ਇਮਾਨ ਸਿੰਘ ਖਾਰਾ ਵੱਲੋਂ, ਸਾਡੇ ਵੱਲੋਂ ਇਹ ਰਿਟ ਪਟੀਸ਼ਨ ਕੱਲ੍ਹ ਦਾਇਰ ਕੀਤੀ ਗਈ ਹੈ ਜੀ।
ਜੀ।
ਤੇ ਹੋਪਫੁਲੀ ਜੀ ਕੱਲ੍ਹ ਥਰਸਡੇ ਜਾਂ ਫਰਾਈਡੇ ਨੂੰ ਇਹ ਲਿਸਟ ਹੋ ਜੂਗੀ ਹੀਅਰਿੰਗ ਲਈ।
ਜੀ।
ਇਸ ਰਿਟ 'ਚ ਜੀ ਅਸੀਂ ਪਹਿਲੀ ਦਲੀਲ ਤਾਂ ਇਹ ਦਿੱਤੀ ਹੈ ਕਿ ਜਿਹੜਾ ਇਹ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ, ਇਹ ਟ੍ਰੇਲਰ ਨੂੰ ਦੇਖ ਕੇ ਪਤਾ ਲੱਗਦਾ ਕਿ ਜਿਹੜਾ ਇਹ ਫਿਲਮ ਨੂੰ ਸਰਟੀਫਿਕੇਟ ਦਿੱਤਾ ਪਿਆ ਹੈ Central Board of Film Certification ਵੱਲੋਂ, ਉਹ ਸਰਟੀਫਿਕੇਟ ਖਾਰਜ ਕਰਨਾ ਚਾਹੀਦਾ ਹੈ, ਕਿਉਂਕਿ ਇਹ 3 ਮਿੰਟ ਦੇ ਟ੍ਰੇਲਰ 'ਚ ਵੀ ਦੋ ਇਹੋ ਜਿਹੇ ਸੀਨ ਨੇ ਜਿਹੜੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ।
ਜੀ, ਜੀ
ਜਿਹੜਾ ਪੰਜਾਬ 'ਚ ਸਿੱਖਾਂ ਤੇ ਹਿੰਦੂ ਭਾਈਚਾਰੇ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਹੈ, ਉਹ ਤੇ ਬਹੁਤ ਗਲਤ ਅਸਰ ਪਾਉਂਦੇ ਨੇ। ਤੇ ਜੇ 3 ਮਿੰਟ ਦੇ ਟ੍ਰੇਲਰ 'ਚ ਇਹੋ ਜਿਹੇ ਦੋ ਸੀਨ ਰੱਖ ਸਕਦੇ ਨੇ, ਤੇ ਇਹਨਾਂ ਨੇ ਪੂਰੀ ਫਿਲਮ 'ਚ ਹੋਰ ਪਤਾ ਨਹੀਂ ਜੀ ਕੀ ਕੁਛ ਰੱਖਿਆ ਹੋਊਗਾ।
ਜੀ ਜੀ।
ਤਾਂ ਕਰਕੇ ਜੀ ਸਾਡੀ ਪਹਿਲੀ ਡਿਮਾਂਡ ਤਾਂ ਇਹ ਹੈ ਕਿ ਇਹ ਸਰਟੀਫਿਕੇਟ ਖਾਰਜ ਹੋਣਾ ਚਾਹੀਦਾ ਹੈ ਤੇ ਇਸ ਫਿਲਮ ਦੀ ਟੈਂਪਰੇਰੀ ਸਟੇ ਹੋਣੀ ਚਾਹੀਦੀ ਹੈ, ਇਹ ਹਜੇ ਰਿਲੀਜ਼ ਨਹੀਂ ਹੋਣੀ ਚਾਹੀਦੀ।
ਜੀ।
ਇਨ ਦਾ ਮੀਨਵਾਈਲ ਜਦੋਂ ਪਟੀਸ਼ਨ ਚੱਲੇਗੀ ਜੀ, ਇੱਕ ਕਮੇਟੀ ਬਣਨੀ ਚਾਹੀਦੀ ਹੈ। ਕਮੇਟੀ 'ਚ ਫਿਲਮ ਵਾਲੇ ਵੀ ਹੋਣ, ਸੈਂਟਰਲ ਬੋਰਡ ਵਾਲੇ ਵੀ ਹੋਣ, SGPC member ਵੀ ਹੋਣ ਤੇ ਇੱਕ ਕੋਈ ਐਮੀਨੈਂਟ ਸਿੱਖ ਪਰਸਨੈਲਿਟੀ ਵੀ ਹੋਵੇ। ਇਹ ਸਾਰੇ ਰਲ ਕੇ ਬਹਿ ਕੇ ਫਿਲਮ ਦੇਖਣ, ਫਿਲਮ ਦਾ ਰਿਵਿਊ ਕਰਨ, ਜਿਹੜੇ ਆਬਜੈਕਸ਼ਨੇਬਲ ਸੀਨ ਹੈਗੇ ਨੇ ਜਿਨ੍ਹਾਂ ਤੇ ਆਪੱਤੀ ਜ਼ਾਹਰ ਹੋ ਸਕਦੀ ਹੈ, ਉਹ ਸੀਨ ਕੱਟੇ ਜਾਣ।
ਓਕੇ।
ਉਸ ਤੋਂ ਬਾਅਦ ਇਸ ਫਿਲਮ ਨੂੰ ਨਵਾਂ ਸਰਟੀਫਿਕੇਟ ਦਿੱਤਾ ਜਾਏ ਤੇ ਇਹ ਫਿਲਮ ਫਿਰ ਰਿਲੀਜ਼ ਕੀਤੀ ਜਾਏ।
ਜੀ, ਤੁਹਾਨੂੰ ਉਹਦੀ ਟ੍ਰੇਲਰ ਤੇ ਇਤਰਾਜ਼ ਹੋ ਗਿਆ ਜੀ?
ਟ੍ਰੇਲਰ ਤੇ ਸਾਨੂੰ ਜੀ ਦੇਖੋ ਜੀ, ਤੁਸੀਂ ਟ੍ਰੇਲਰ 'ਚ ਇਹਨਾਂ ਨੇ ਦੋ ਸੀਨ ਦਿਖਾਏ ਨੇ। ਇੱਕ 2:37 ਤੋਂ 2:39 ਮਿੰਟ ਤੇ ਸੀਨ ਆਉਂਦਾ ਜੀ, ਜਿਹਦੇ ਤੇ ਇਹ ਦਿਖਾਉਂਦੇ ਨੇ ਕਿ ਅੰਮ੍ਰਿਤਧਾਰੀ ਪਹਿਰਾਵੇ 'ਚ ਕੁਝ ਜਿਹੜੇ ਸਿੱਖ ਨੌਜਵਾਨ ਨੇ ਉਹ ਬੱਸ ਤੋਂ ਥੱਲੇ ਉਤਾਰ ਕੇ ਜਿਹੜੇ ਕਲੀਨ ਸ਼ੇਵ ਮੋਨੇ ਮੁੰਡੇ ਨੇ ਜਾਂ ਮੋਨੀਆਂ ਸਵਾਰੀਆਂ ਨੇ, ਉਹਨਾਂ ਤੇ AK-47 ਨਾਲ ਸਿੱਧੇ ਫਾਇਰ ਮਾਰਦੇ ਨੇ ਜੀ। ਇਸ ਦਾ ਕੋਈ ਸਿਗਨੀਫੀਕੈਂਸ ਨਹੀਂ ਹੈਗਾ, ਕੋਈ ਇਹਦਾ ਬੈਕਗਰਾਉਂਡ ਨਹੀਂ ਹੈਗਾ, ਕੋਈ ਕ੍ਰੈਡੀਬਿਲਿਟੀ ਨਹੀਂ ਹੈਗੀ।
ਜੀ।
ਦੂਜਾ ਜੀ ਇੱਕ ਸੀਨ ਆਉਂਦਾ ਹੈ ਜਿਹਦੇ ਤੇ ਇਹ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਇੱਕ ਸੀਨ ਦਿਖਾਉਂਦੇ ਨੇ ਕਿ ਉਹ ਕਾਂਗਰਸ ਦੇ ਲੀਡਰ ਨਾਲ ਵੋਟਾਂ ਦੀ ਸਾਜ਼ਬਾਜ਼ ਕਰਕੇ ਇੱਕ ਡੀਲ ਕਰਦੇ ਨੇ ਕਿ ਮੈਂ ਤੁਹਾਨੂੰ ਵੋਟਾਂ ਲੈ ਕੇ ਦਊਂਗਾ ਤੇ ਤੁਸੀਂ ਮੇਰਾ ਸਾਥ ਦਿਓ ਇੱਕ ਵੱਖਰੇ ਦੇਸ਼ ਲਈ। ਇਹ ਜੀ ਇਹ ਐਪੀਸੋਡਸ ਦੀ, ਇਹ ਸਟੋਰੀ ਦੀ ਕੋਈ ਬੈਕਿੰਗ ਨਹੀਂ ਹੈਗੀ। ਇਹ ਅੱਜ ਤੱਕ ਨਾ ਕਦੀ ਡਿਮਾਂਡ ਐਵੇਂ ਦੀ ਕੀਤੀ ਗਈ ਹੈ ਤੇ ਨਾ ਐਵੇਂ ਹੋਇਆ। ਇਹਨਾਂ ਦੀ ਕ੍ਰੈਡੀਬਿਲਿਟੀ ਕੋਈ ਨਹੀਂ ਹੈਗੀ। ਇਹ ਸਿਰਫ ਔਰ ਸਿਰਫ ਸਿੱਖਾਂ ਦਾ ਕਿਰਦਾਰ ਕੁਸ਼ੀ ਕਰਨ ਲਈ ਇਹ ਸੀਨ ਪਾਏ ਗਏ ਨੇ, ਭਾਈਚਾਰੇ ਖਿਲਾਫ ਨਫ਼ਰਤ ਪੈਦਾ ਕਰਨ ਲਈ ਪਾਏ ਗਏ ਨੇ। ਇਹਨਾਂ ਦਾ ਮਕਸਦ, ਕਿਉਂਕਿ ਜੀ ਤੁਸੀਂ ਕੰਗਣਾ ਦਾ ਅੱਗੇ ਵੀ ਤੁਸੀਂ ਮਕਸਦ ਦੇਖਿਆ, ਇਹਨਾਂ ਨੇ ਹੁਣ ਜਦੋਂ ਫਿਲਮ ਦੀ ਪ੍ਰਮੋਸ਼ਨ ਵੇਲੇ ਵੀ ਇਹ ਪੰਜਾਬ ਨਾਲ ਇਹਨਾਂ ਨੂੰ ਨਫ਼ਰਤ ਹੈ ਜੀ, ਪੰਜਾਬ ਨਾਲ ਇਹਨਾਂ ਨੂੰ ਨਫ਼ਰਤ ਹੈ ਤੇ ਇਹ ਪੰਜਾਬ ਪ੍ਰਤੀ ਜਿਹੜੀ ਨਫ਼ਰਤ ਹੈ ਇਹ ਕਿਸੇ ਨਾ ਕਿਸੇ ਤਰ੍ਹਾਂ ਜ਼ਾਹਰ ਕਰਦੇ ਨੇ, ਕਦੀ ਕਿਸੇ ਇੰਟਰਵਿਊ 'ਚ ਕਰ ਦਿੰਦੇ ਨੇ, ਕਦੀ ਕੋਈ ਸਟੇਟਮੈਂਟ ਦੇ ਦਿੰਦੇ ਨੇ।
ਬਿਲਕੁਲ।
ਹੁਣ ਤਾਂ ਜੀ ਇਹਨਾਂ ਨੇ ਫਿਲਮ 'ਚ ਵੀ ਇਹੋ ਜਿਹੇ ਸੀਨ ਦਿਖਾਤੇ।
ਇਹਦਾ ਮਤਲਬ ਕਿ ਜਿਹੜੀ ਸ਼ਾਂਤਮਈ ਤਰੀਕੇ ਦੇ ਨਾਲ ਸੁੱਖ ਸ਼ਾਂਤੀ ਨਾਲ ਪੰਜਾਬ ਵਸ ਰਿਹਾ, ਉਹ ਵਸਣਾ ਨਹੀਂ ਪਸੰਦ ਨਹੀਂ ਕਰਦੇ।
ਕੋਸ਼ਿਸ਼ ਤਾਂ ਦੇਖੋ ਜੀ ਇਹਨਾਂ ਇਹੀ ਹੈ ਕਿ ਲੋਕਾਂ 'ਚ ਭੜਕਾਊ ਭਾਵਨਾ ਪੈਦਾ ਕਰੀਏ।
ਹੂੰ।
ਠੀਕ ਹੈ ਜੀ, ਹੁਣ ਮੋਟਿਵ ਇਹਨਾਂ ਦੇ ਇਹਨਾਂ ਨੂੰ ਪਤਾ ਨਹੀਂ ਜੀ ਕਿ ਇਹ ਕੀ ਨੇ, ਪਰ ਸਾਨੂੰ ਪਤਾ ਹੈ ਕਿ ਇਹ ਜਿਹੜੀਆਂ ਫਿਲਮਾਂ ਦਾ ਅਸਰ ਹੁੰਦਾ ਹੈ, ਇਹ ਫਿਲਮ ਜੀ ਵਿਜ਼ੂਅਲ ਤੇ ਆਡੀਓ ਰਿਪਰੈਜ਼ੈਂਟੇਸ਼ਨ ਹੈ। ਇਹਨਾਂ ਦਾ ਜੇ ਤੁਸੀਂ ਆਮ ਸਟੇਟਮੈਂਟ ਨਾਲੋਂ ਦੇਖੋ ਤਾਂ ਇਹਨਾਂ ਦਾ ਜ਼ਿਆਦਾ ਪ੍ਰਭਾਵ ਪੈਂਦਾ ਆਮ ਜਨਤਾ ਤੇ, ਕਿਉਂਕਿ ਫਿਲਮ ਜੀ ਆਪਣੇ ਆਪ 'ਚ ਇੱਕ ਇਹੋ ਜਿਹਾ ਸੁਨੇਹਾ ਦੇ ਸਕਦੀ ਹੈ ਜਿਹੜੇ ਕਈ ਵਾਰੀ ਆਮ ਤੌਰ ਤੇ ਨਹੀਂ ਦਿੱਤਾ ਜਾਂਦਾ। ਤੇ ਫਿਲਮ ਜੀ ਤੁਸੀਂ ਦੇਖੋ ਹਜੇ ਤੱਕ 11-12 ਦਿਨਾਂ 'ਚ ਹੀ ਇਹ ਤੇ 26-27 ਮਿਲੀਅਨ ਵਿਊਜ਼ ਹੋ ਗਏ ਨੇ ਤੇ ਇੱਕ ਮਿਸ ਇਨਫੋਰਮੇਸ਼ਨ ਸਪਰੈਡ ਕਰ ਰਹੀ ਹੈ। ਇਹ ਬਿਲਕੁਲ ਜਿਹੜੇ ਫੈਕਟਸ ਰਿਪਰੈਜ਼ੈਂਟ ਕਰ ਰਹੀ ਹੈ ਉਹ ਗਲਤ ਨੇ। ਤਾਂ ਕਰਕੇ ਜੀ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਖਾਤਰ ਤੇ ਵਕੀਲ ਹੋਣ ਦੇ ਖਾਤਰ ਸਾਡਾ ਇੰਨਾ ਕੁ ਫਰਜ਼ ਬਣਦਾ ਸੀ ਕਿ ਇਹਨੂੰ ਅਸੀਂ ਕਾਲ ਕਰੀਏ ਤੇ ਇੱਕ ਰਿਟ ਫਾਈਲ ਅਸੀਂ ਕੀਤੀ ਜੀ ਦੋ ਪਟੀਸ਼ਨਰਾਂ ਦੇ ਬਿਹਾਫ ਤੇ ਕਿ ਇਹ ਸਾਰੇ ਜਿਹੜੇ ਸੀਨ ਨੇ ਇਹ ਕਿਸੇ ਵੀ ਹਿਸਟੋਰੀਕਲ ਬੈਕਗਰਾਉਂਡ, ਕਿਸੇ ਵੀ ਕ੍ਰੈਡੀਬਿਲਿਟੀ ਦੇ ਬੇਸ ਤੇ ਨਹੀਂ ਹੈਗੇ, ਇਹਨਾਂ ਨੂੰ ਡਿਲੀਟ ਕੀਤੇ ਜਾਣ।
ਜਿਹੜੀ ਇਹ 6 ਤਰੀਕ ਨੂੰ ਪੰਜਾਬ ਦੇ ਸਿਨੇਮਾ ਘਰਾਂ 'ਚ ਸ਼ਾਇਦ ਤਰੀਕ ਤਾਂ ਬੌਂਡ ਹੈ, ਰਿਲੀਜ਼ ਹੋਣੀ ਆ, ਪੂਰੇ ਭਾਰਤ 'ਚ ਹੀ ਇੱਦਾਂ ਹੋਊਗੀ, ਫਿਰ ਇਹਦੇ 'ਤੇ ਰੋਕ ਲੱਗ ਸਕਦੀ ਹੈ ਜਾਂ ਉਹਨਾਂ ਦੇ?
ਹਾਂਜੀ, ਇਹਦੇ 'ਚ ਜੀ ਅਸੀਂ ਜਿਹੜੀ ਅਸੀਂ ਰਿਟ ਦਾਇਰ ਕੀਤੀ ਹੈ ਜੀ, ਇਹਦੇ 'ਚ ਅਸੀਂ Union of India through Ministry of Broadcasting and Information ਉਹਨਾਂ ਨੂੰ ਵੀ ਪਾਰਟੀ ਬਣਾਇਆ ਜੀ। ਫਿਰ ਅਸੀਂ ਜਿਹੜਾ CBFC ਹੈ ਜਿਨ੍ਹਾਂ ਨੇ ਸਰਟੀਫਿਕੇਟ ਦਿੱਤਾ ਸੀ ਉਹਨਾਂ ਨੂੰ ਵੀ ਪਾਰਟੀ ਬਣਾਇਆ। ਅਸੀਂ ਜੀ ਸਟੇਟ ਆਫ ਪੰਜਾਬ ਨੂੰ ਵੀ ਪਾਰਟੀ ਬਣਾਇਆ DGP ਦੇ ਥਰੂ ਤੇ ਹੋਮ ਸੈਕਟਰੀ ਦੇ ਥਰੂ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਜਿੰਨਾ ਤੱਕ ਇਹ ਕਮੇਟੀ ਨਹੀਂ ਬਣਾਈ ਜਾਂਦੀ, ਕਮੇਟੀ ਦਾ ਕੋਈ ਫੈਸਲਾ ਨਹੀਂ ਹੁੰਦਾ, ਨਵਾਂ ਸਰਟੀਫਿਕੇਟ ਨਹੀਂ ਦਿੱਤਾ ਜਾਂਦਾ, ਤਾਂ ਇਹ ਫਿਲਮ ਤੇ ਰੋਕ ਲਾਣੀ ਚਾਹੀਦੀ ਹੈ।
ਜੀ।
ਇਹ ਸਾਡੀ ਜੀ one of the chief ਜਿਹੜੀ ਹੈਗੀ ਹੈ ਦਲੀਲ ਹੈ ਜੀ, ਅਸੀਂ ਜਿਹੜੀ ਪੇਸ਼ ਕੀਤੀ ਹੈ ਅਦਾਲਤ ਮੂਹਰੇ ਕਿ ਜਿੰਨਾ ਤੱਕ ਇਹ ਕਮੇਟੀ ਕੋਈ ਫੈਸਲੇ ਤੇ ਨਹੀਂ ਆਉਂਦੀ, ਆਬਜੈਕਸ਼ਨੇਬਲ ਸੀਨ ਡਿਲੀਟ ਨਹੀਂ ਕੀਤੇ ਜਾਂਦੇ, ਤਾਂ ਇਹ ਫਿਲਮ ਤੇ ਟੈਂਪਰੇਰੀ ਰਿਲੀਜ਼ ਲਾਇਆ ਜਾਏ। ਦੇਖੋ ਜੀ, ਅਸੀਂ ਇਸ ਗੱਲ ਤੋਂ ਵੀ ਜਾਣੂ ਆ ਕਿ ਜਦੋਂ ਇੱਕ ਫਿਲਮ ਬਣਦੀ ਹੈ, ਇੱਕ ਫਿਲਮ ਹੈ ਚਲੋ ਕਿਸੇ ਵੀ ਮਨਸ਼ਾ ਨਾਲ ਬਣਾਈ ਹੋਏ, ਪਰ ਇਹਦੇ 'ਚ ਬੜੀ ਟੀਮ ਦੀ ਮਿਹਨਤ ਵੀ ਲੱਗੀ ਹੁੰਦੀ ਹੈ ਜਾਂ ਕੁਛ, ਤੇ ਬੜੇ ਲੋਕ ਇਹਦੇ ਨਾਲ ਜੁੜੇ ਹੁੰਦੇ ਨੇ, ਕਈਆਂ ਦਾ ਰੋਜ਼ਗਾਰ ਜੁੜਿਆ ਹੁੰਦਾ। ਤਾਂ ਕਰਕੇ ਜੀ ਅਸੀਂ ਇਹ ਨਹੀਂ ਕਹਿੰਦੇ ਕਿ ਇਹਨੂੰ ਬੈਨ ਕਰੋ। ਇਹਨਾਂ ਨੇ ਫਿਲਮ ਬਣਾਤੀ, ਚਲੋ ਬਣਾਉਣੀ ਸੀ, ਪਰ ਫਿਲਮ ਜੇ ਤੁਸੀਂ ਕੋਈ ਸੱਚੀ ਘਟਨਾ ਤੇ ਬਣਾ ਰਹੇ ਹੋ ਤਾਂ ਉਹ ਸੱਚੇ ਫੈਕਟਸ ਦੇ ਆਧਾਰਿਤ ਹੋਣਾ ਚਾਹੀਦੀ ਹੈ, ਉਹਦੇ 'ਚ ਗਲਤ ਫੈਕਟਸ ਨਹੀਂ ਹੋਣੇ ਚਾਹੀਦੇ। ਤਾਂ ਸਾਡੀ ਜੀ ਸਿਰਫ ਇਹੀ ਦਲੀਲ ਹੈ ਕਿ ਜਿਹੜੇ ਫੈਕਟਸ ਗਲਤ ਦਰਸਾਏ ਗਏ ਨੇ, ਖਾਸ ਕਰ ਸਿੱਖ ਕੌਮ ਪ੍ਰਤੀ, ਉਹ ਡਿਲੀਟ ਕੀਤੇ ਜਾਣ।
ਠੀਕ ਹੈ, ਜਿਹੜੀ ਤੁਸੀਂ ਰਿਟ ਦਾਇਰ ਕੀਤੀ ਹੈ ਸਰ, ਇਹਦੇ ਲਈ ਕੋਈ ਟਾਈਮ ਬਾਉਂਡ ਹੁੰਦਾ ਹੈ ਕਿ ਇੰਨੇ ਦਿਨਾਂ ਦੇ ਵਿੱਚ ਵਿੱਚ ਫੈਸਲਾ ਹੋਊਗਾ ਜਾਂ ਕਿੱਦਾਂ ਕਾਰਵਾਈ ਸ਼ੁਰੂ ਹੋਊਗੀ?
ਨਹੀਂ ਜੀ, ਉਂਝ ਵੈਸੇ ਇਹ ਰਿਟ ਲਈ ਕੋਈ ਐਵੇਂ ਜੀ ਟਾਈਮ ਬਾਉਂਡ ਨਹੀਂ ਹੁੰਦਾ ਇਹ ਤਾਂ, ਪਰ ਜਿਵੇਂ ਹੁਣ ਪਤਾ ਹੈ ਕਿ ਫਿਲਮ ਦੀ ਰਿਲੀਜ਼ 6 ਤਰੀਕ ਨੂੰ ਹੈਗੀ ਹੈ, ਤਾਂ ਇਹ ਸਾਡੀ ਵੀ ਪੂਰੀ ਕੋਸ਼ਿਸ਼ ਰਹੇਗੀ, ਤਾਂ ਕੋਰਟ ਵੀ ਨਾਲੇ ਇਸ ਗੱਲ ਨੂੰ ਸਮਝਦਾ ਹੈ ਕਿ ਹੁਣ ਸਾਡੇ ਕੋਲ ਦਿਨ ਥੋੜ੍ਹੇ ਨੇ, ਕਿ ਇਹਨੂੰ ਥੋੜ੍ਹੀ ਜਿਹੀ ਫਾਸਟ ਇਹ 'ਤੇ ਕੰਮ ਕਰਨਾ ਪੈਣਾ ਹੈ।
ਠੀਕ ਹੈ।
ਹਾਂਜੀ।
ਤੁਹਾਨੂੰ ਲੱਗਦਾ ਕਿ ਇਹਦੇ ਤੇ ਉਦੋਂ ਤੱਕ ਕੋਈ ਨਾ ਕੋਈ ਹੱਲ ਨਿਕਲ ਆਊਗਾ?
ਹਾਂਜੀ, ਸਾਨੂੰ ਪੂਰੀ ਆਸ ਹੈ ਜੀ। ਅਸੀਂ ਰਿਟ ਪੂਰੀ ਅਸੀਂ ਲੀਗਲ ਫਰੇਮਵਰਕ ਦੇ ਦਾਇਰੇ ਦੇ ਅੰਦਰ ਰਹਿ ਕੇ ਫਾਈਲ ਕੀਤੀ ਹੈ, ਲੀਗਲ ਪ੍ਰੋਵੀਜ਼ਨਾਂ ਮੈਂਸ਼ਨ ਕੀਤੀਆਂ ਨੇ, ਜਿਹੜੀਆਂ ਵਾਇਲੇਟ ਕੀਤੀਆਂ ਨੇ, ਜਿਹੜੇ ਕਾਨੂੰਨੀ ਧੱਜੀਆਂ ਉਡਾਈਆਂ ਗਈਆਂ ਨੇ, ਅਸੀਂ ਉਹ ਸਭ ਮੈਂਸ਼ਨ ਕੀਤੇ ਜੀ। ਤੇ ਸਾਨੂੰ ਪੂਰੀ ਆਸ ਹੈ ਕਿ ਅਸੀਂ ਕਿਸੇ ਨਾ ਕਿਸੇ ਹੱਲ ਤੱਕ ਨਿਕਲਾਂਗੇ ਤੇ ਇਹ ਜਿਹੜੇ ਸੀਨ ਨੇ ਅਸੀਂ ਡਿਲੀਟ ਕਰਾ ਕੇ ਹਟਾਂਗੇ ਜੀ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਦੀਪਿੰਦਰ। ਆਪਣੀ ਗੱਲ ਐਡਵੋਕੇਟ ਦੀਪਿੰਦਰ ਸਿੰਘ ਦੇ ਨਾਲ ਹੋਈ ਹੈ, ਜਿਨ੍ਹਾਂ ਨੇ ਆਪਦਾ ਪੱਖ ਰੱਖਿਆ ਹੈ ਕਿ ਇਹ ਫਿਲਮ ਦੇ ਵਿੱਚ ਜਿਹੜੇ ਸੀਨ ਉਹਨਾਂ ਨੂੰ ਲੈ ਕੇ ਇਤਰਾਜ਼ਗੀ ਸੀਗੀ ਇਹਨਾਂ ਦੋ ਭਰਾਵਾਂ ਨੂੰ, ਗੁਰਵਿੰਦਰ ਸਿੰਘ ਤੇ ਜਗਮੋਹਨ ਸਿੰਘ ਨੂੰ। ਪਰ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸ ਦਈਏ ਕਿ ਜਿਹੜੀ ਇਹ ਫਿਲਮ ਆ, ਇਹ ਫਿਲਮ ਬਣਾਉਣ ਦਾ ਮਕਸਦ ਜਿਵੇਂ ਆਪਾਂ ਨੂੰ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਬਾਹਰ ਵਸਦੇ ਸਿੱਖਾਂ ਦੇ ਖਿਲਾਫ ਵੀ ਭੁਗਤ ਸਕਦੀ ਹੈ, ਕਿਉਂਕਿ ਜਿਹੜੀ ਪੰਜਾਬ ਦੀ ਸਟੇਟ ਤੋਂ ਘੱਟ ਗਿਣਤੀ ਸਿੱਖ ਜਿੱਥੇ ਬੈਠੇ ਹੋਏ ਨੇ ਉਹਨਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਇਦਾਂ ਦੇ ਸੀਨ ਦਿਖਾ ਕੇ ਕਿ ਸਿੱਖਾਂ ਦਾ ਕਿਰਦਾਰ ਹੀ ਇੰਨਾ ਨੀਵਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਉਹਦੇ ਵੱਲੋਂ ਜ਼ਹਿਰ ਉਗਲਣਾ, ਉਹਨੇ ਮੌਕਾ ਕਦੇ ਨਹੀਂ ਗਵਾਇਆ, ਪਰ ਉਹਦੇ ਵੱਲੋਂ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਚੱਲ ਚੱਲ ਕੇ ਸਿੱਖਾਂ ਦੇ ਖਿਲਾਫ ਐਡਾ ਵੱਡਾ ਜ਼ਹਿਰ ਉਗਲ ਸਕਦੀ ਹੈ ਜਾਂ ਦੰਗੇ ਜਾਂ ਹੋਰ ਬਹੁਤ ਕੁਝ ਕਰਵਾ ਸਕਦੀ ਹੈ ਉਹ, ਕਿਉਂਕਿ ਉਹਨੂੰ ਤਾਂ ਉਸ ਚੀਜ਼ ਦਾ ਸਿਹਰਾ ਜਿਹੜਾ ਪਹਿਲਾਂ ਵੀ ਕੇਂਦਰ ਸਰਕਾਰ ਨੇ ਦਿੱਤਾ, ਹੋ ਸਕਦਾ ਵਜ਼ੀਰੀਆਂ ਦੇ ਕੇ ਵੀ ਨਵਾਜਿਆ ਜਾਵੇ, ਪਰ ਜਿਹੜਾ ਨੁਕਸਾਨ ਪੰਜਾਬ ਦਾ, ਪੰਜਾਬ ਦੇ ਵਿੱਚ ਨਹੁੰ ਮਾਸ ਦੇ ਰਿਸ਼ਤੇ ਦਾ ਹੋਊਗਾ, ਉਹ ਸ਼ਾਇਦ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਉਸ ਚੀਜ਼ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜੀ ਉਹ ਪਟੀਸ਼ਨ ਦਾਇਰ ਕੀਤੀ ਗਈ ਹੈ। ਪਟੀਸ਼ਨ ਦਾ ਜਿਹੜਾ ਸਾਰਾ ਕੁਝ ਤੁਸੀਂ ਸੁਣ ਹੀ ਲਿਆ ਕਿ ਕਿੰਨੇ ਸਮੇਂ ਦੇ ਵਿੱਚ ਇਹ ਪਟੀਸ਼ਨ ਕੰਮ ਕਰੂਗੀ, ਜਾਂ ਕਿਵੇਂ ਇਹਦੇ ਵਿੱਚ ਬੈਠ ਕੇ ਮੀਟਿੰਗ ਹੋ ਸਕਦੀ ਹੈ, ਕਿਵੇਂ ਕਿਹੜੀਆਂ ਕਿਹੜੇ ਘਰਾਂ ਨੂੰ ਜਿਹੜੀ ਉਹ ਪਾਰਟੀ ਵੀ ਇਹਦੇ ਵਿੱਚ ਬਣਾਇਆ ਗਿਆ। ਪਰ ਹਕੀਕਤ ਦੇ ਵਿੱਚ ਇਹ ਹੈ ਕਿ ਹੁਣ ਇਹਦੇ ਵਿੱਚੋਂ ਕੱਟ ਕੀਤੇ ਜਾਣਗੇ ਸੀਨ, 6 ਤਰੀਕ ਨੂੰ ਫਿਲਮ ਤੇ ਰੋਕ ਲੱਗੀ ਜਾਊਗੀ, ਟਾਈਮ ਬਾਉਂਡ ਕੀਤਾ ਜਾਊਗਾ ਜਾਂ ਸਟੇ ਵਗੈਰਾ ਹੋਊਗਾ ਜਾਂ ਕੀ ਕੁਝ ਹੋਊਗਾ, ਇਹ ਕੋਰਟ ਤੇ ਨਿਰਭਰ ਕਰਦਾ ਹੈ ਕਿ ਕੋਰਟ ਕਿੰਨੇ ਸਮੇਂ ਦੇ ਵਿੱਚ ਫੈਸਲਾ ਲੈਂਦੀ ਹੈ। ਪਰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਜਾਣਦੇ ਹਾਂ ਕਿ ਦਿਲਜੀਤ ਦੋਸਾਂਝ ਦੇ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਤੇ ਬਣੀ ਹੋਈ ਇੱਕ ਫਿਲਮ, ਲਵਾਰਸ ਲਾਸ਼ਾਂ ਦੇ ਜਿਹੜੇ ਲੱਭਦੇ ਲੱਭਦੇ ਖੁਦ ਲਵਾਰਸ ਲਾਸ਼ ਬਣ ਗਏ, ਉਹਨਾਂ ਦੇ ਜੀਵਨ ਤੇ ਬਣੀ ਹੋਈ ਫਿਲਮ ਅਜੇ ਤੱਕ ਸੈਂਸਰ ਦੇ ਵੱਲੋਂ ਇਜਾਜ਼ਤ ਨਹੀਂ ਮਿਲੀ। ਉਹ ਰੁਲਦੀ ਫਿਰਦੀ ਆ, ਉਹ ਲੱਗੀ ਨਹੀਂ। ਪਰ ਇਹਦੇ ਵੱਲੋਂ ਬਣਾਈ ਹੋਈ ਸਿੱਖਾਂ ਦੇ ਖਿਲਾਫ ਫਿਲਮ, ਕੀ ਸੈਂਸਰ ਬੋਰਡ ਦੇ ਵਿੱਚ ਅਜਿਹੇ ਲੋਕ ਬੈਠੇ ਨੇ ਕਿ ਉਹਨਾਂ ਦੇ ਮਨ ਦੇ ਵਿੱਚ ਸਿਰਫ ਇੱਕ ਇੰਨਾ ਹੀ ਹੈ ਕਿ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲਾ ਆਵੇ ਤੇ ਉਹਨੂੰ ਛੇਤੀ ਪੇਸ਼ ਕਰ ਦਿਓ? ਜੇ ਸਿੱਖਾਂ ਆਪਦੇ ਹੱਕ ਦੇ ਵਿੱਚ ਕੋਈ ਫਿਲਮ ਜਾਂ ਇਦਾਂ ਦੀ ਕੋਈ ਵੀਡੀਓ ਬਣਾ ਕੇ ਜਨਤਕ ਕਰ ਦਿਓ, ਉਹਨਾਂ ਤੇ ਪਾਬੰਦੀਆਂ ਲਾ ਦਿਓ। ਇੱਥੋਂ ਇਹ ਗੱਲਾਂ ਕਲੀਅਰ ਹੁੰਦੀਆਂ ਨਾ। ਉਸ ਫਿਲਮ ਤੇ ਤਾਂ ਪਾਬੰਦੀ ਲੱਗੀ ਹੋਈ ਹੈ ਤੇ ਇਸ ਫਿਲਮ ਨੂੰ ਜਿਹੜੀ ਇਜਾਜ਼ਤ ਦੇ ਕੇ ਸਿਨੇਮਾ ਘਰਾਂ ਦੇ ਵਿੱਚ ਲੱਗਣ ਲਈ ਡੀਲਾਂ ਤੱਕ ਹੋ ਗਈਆਂ, ਲੋਕਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ। ਕਹਿੰਦੇ ਨੇ ਕਿ ਪੰਜਾਬ ਦੇ ਸਿਨੇਮੇ ਘਰਾਂ ਦੇ ਵਿੱਚ ਫਿਲਮ ਨਹੀਂ ਲੱਗਣ ਦਿੱਤੀ ਜਾਣੀ ਚਾਹੀਦੀ, ਪਰ ਉਸ ਤੋਂ ਪਹਿਲਾਂ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਪੂਰੀ ਫਿਲਮ ਕਿਤੇ ਸਿੱਖ ਜਥੇਬੰਦੀਆਂ ਦੇ ਆਗੂ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਕਿਸੇ ਨੂੰ ਵੀ ਇਹ ਫਿਲਮ ਪੂਰੀ ਤਰ੍ਹਾਂ ਦਿਖਾ ਕੇ ਇਹ ਗੱਲ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਇਹ ਫਿਲਮ ਦੇ ਵਿੱਚ ਆਹ ਫਿਲਮ ਆ, ਇਹਦੇ ਵਿੱਚ ਕੋਈ ਤੁਹਾਨੂੰ ਸੀਨ ਇਤਰਾਜ਼ਯੋਗ ਲੱਗਦਾ ਹੈ ਤਾਂ ਉਹਨੂੰ ਜਿਹੜਾ ਕੱਟ ਹੋ ਸਕਦਾ ਜਾਂ ਕੁਝ ਵੀ ਹੈ। ਕੀ ਉਹਨਾਂ ਦੀ ਮਨਸ਼ਾ, ਕਿੰਨਾ ਪੈਸਾ ਲਾਇਆ ਉਹਨਾਂ ਨੇ, ਤਾਂ ਚਲੋ ਕਮਾਈ ਕਰਨੀ ਆ ਸਾਡੇ ਤੇ, ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਸਭ ਤੋਂ ਅਰਬਾਂ ਰੁਪਏ ਇਕੱਠੇ ਕਰਨ ਦੀ ਕੋਸ਼ਿਸ਼ ਉਹਨਾਂ ਦੀ ਹੁੰਦੀ ਹੈ, ਲੱਖਾਂ ਲਾ ਕੇ ਕਰੋੜਾਂ ਇਕੱਠੇ ਕਰਨੇ ਹੁੰਦੇ, ਉਹਨਾਂ ਦਾ ਬਿਜ਼ਨਸ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਕੋਈ ਬਿਜ਼ਨਸ ਖਰਾਬ ਹੋਏ, ਪਰ ਗੱਲ ਇੱਥੇ ਆ ਕੇ ਢੁਕਦੀ ਹੈ ਕਿ ਉਹਦੇ ਵਿੱਚ ਜਿੱਦਾਂ ਦੇ ਕਿਰਦਾਰ ਦਿਖਾ ਕੇ ਸਿੱਖਾਂ ਨੂੰ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਦਿਖਾਉਣੀ, ਸਿੱਖਾਂ ਦਾ ਮਤਲਬ ਕਿ ਨੈਗੇਟਿਵ ਪੱਖ ਜਿੰਨਾ ਵੀ ਹੈ ਸਿੱਖਾਂ ਦਾ, ਉਹ ਇੱਕ ਉਹਨਾਂ ਦੇ ਵੱਲੋਂ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਣੀ ਕਿ ਇੱਕ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਦੇ ਵੱਲੋਂ ਕਿਵੇਂ ਕਿਸੇ ਨੂੰ ਮਾਰਿਆ ਜਾ ਰਿਹਾ, ਨਿਰਦੋਸ਼ ਨੂੰ ਮਾਰਨਾ, ਨਿਹੱਥੇ ਨੂੰ ਮਾਰਨਾ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਇਹਦੇ ਤੇ ਕੀ ਕੱਟ ਲੱਗਣਗੇ, ਕੀ ਫਿਲਮ ਬੈਨ ਹੋਊਗੀ, ਕੀ ਪਾਬੰਦੀ ਲੱਗੂਗੀ, ਕੀ ਸਟੇ ਹੋਊਗਾ, ਇਹ ਆਉਣ ਵਾਲਾ ਸਮਾਂ ਜਿਹੜਾ ਉਹ ਤੈਅ ਕਰੇਗਾ। ਪਰ ਸਾਡੀ ਜਿਹੜੀ ਇਹ ਗੱਲਬਾਤ ਇਹਦੇ ਵਿੱਚ ਗੁਰਵਿੰਦਰ ਸਿੰਘ, ਜਗਮੋਹਨ ਸਿੰਘ ਤੇ ਦੀਪਿੰਦਰ ਸਿੰਘ ਐਡਵੋਕੇਟ ਵਿਰਕ ਸਾਹਿਬ ਨਾਲ ਜਿਹੜੀ ਗੱਲਬਾਤ ਹੋਈ, ਉਹਨਾਂ ਨੇ ਆਪਦਾ ਬਖੂਬੀ ਜਿਹੜਾ ਪੱਖ ਰੱਖਿਆ ਤੇ ਉਹ ਤੁਹਾਡੇ ਸਾਹਮਣੇ ਰੱਖ ਦਿੱਤਾ। ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਦੇਸ਼ ਦੇ ਵਿੱਚ ਅੱਗ ਲਾਉਂਦੀਆਂ, ਉਸ ਨੂੰ ਜਿਹੜੀ ਆ ਥੋੜ੍ਹੀ ਬਹੁਤੀ ਨੱਥ ਪਾ ਕੇ ਤੇ ਰੋਕਣਾ ਚਾਹੀਦਾ, ਤੇ ਜਾਂ ਫਿਰ ਦੂਜੇ ਪਾਸੇ ਵੀ ਉਹ ਪੂਰਾ ਮੌਕਾ ਦੇ ਕੇ ਤੇ ਇਹ ਵੀ ਗੱਲ ਦੱਸ ਦੇਣੀ ਚਾਹੀਦੀ ਹੈ ਕਿ ਭਾਈ ਵੀ ਆਹ ਫਿਲਮ ਜਿਹੜੀ ਆ ਉਹਦਾ ਅਸਲੀ ਚਿਹਰਾ ਆਹ ਸੀ, ਸਤਵੰਤ ਸਿੰਘ ਬੇਅੰਤ ਸਿੰਘ ਦਾ ਆਹ ਰੋਲ ਸੀਗਾ, ਉਹਨਾਂ ਨੇ ਇਸ ਗੱਲ ਤੋਂ ਬਦਲਾ ਲਿਆ ਜਾਂ ਆਹ ਚੀਜ਼ਾਂ ਜਾਂ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਕੋਈ, ਇਹਦੇ 'ਚ ਜਿਹੜੇ ਏਜੰਟ ਤੱਕ ਵਿਖਾਇਆ ਗਿਆ, ਉਹਨਾਂ ਚੀਜ਼ਾਂ ਤੇ ਵੀ ਜਿਹੜੀ ਆ ਉਹ ਖੁੱਲ੍ਹ ਕੇ ਜਿਹੜੀ ਆ ਗੱਲਬਾਤ ਦੱਸ ਦੇਣੀ ਚਾਹੀਦੀ ਹੈ। ਕੋਈ ਏਜੰਟ ਨਹੀਂ ਸੀ, ਉਹ ਆਪਦਾ ਕੰਮ ਕਰ ਰਹੇ ਸੀ, ਅਸੀਂ ਆਪਦਾ ਕੰਮ ਕਰ ਰਹੇ ਸੀ, ਜਾਂ ਤਾਂ ਫਿਰ ਇਹ ਗੱਲ ਕਲੀਅਰ ਕਰ ਦਿੱਤੀ ਜਾਂਦੀ। ਪਰ ਉਹਨੂੰ ਏਜੰਟ ਤੱਕ ਸੰਤਾਂ ਨੂੰ ਦਿਖਾਉਣਾ ਜਾਂ ਉਹਦਾ ਰੋਲ ਕਰਨ ਵਾਲਾ ਕਲੀਨ ਸ਼ੇਵ, ਬੀੜੀਆਂ ਸਿਗਰਟਾਂ ਪੀਣ ਵਾਲਾ ਦਿਖਾਉਣਾ, ਇਹ ਚੀਜ਼ਾਂ ਤੇ ਜਿਹੜੀ ਆ ਸਿੱਖਾਂ ਨੂੰ ਪੂਰਾ ਇਤਰਾਜ਼ ਹੈ ਤੇ ਇਸ ਚੀਜ਼ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੈਂ ਤੁਹਾਡਾ ਆਪਣਾ Jagmeet singh khappian wali।